ਸਾਧਸੰਗਿ ਦੁਸਮਨ ਸਭਿ ਮੀਤ, ਸਾਧ ਕੈ ਸੰਗਿ ਮਹਾ ਪੁਨੀਤ। ਸਾਧਸੰਗਿ ਕਿਸ ਸਿਉ ਨਹੀ ਬੈਰੁ, ਸਾਧ ਕੈ ਸੰਗਿ ਨ ਬੀਗਾ ਪੈਰੁ। ਸਾਧ ਕੈ ਸੰਗਿ ਨਾਹੀ ਕੋ ਮੰਦਾ, ਸਾਧਸੰਗਿ ਜਾਨੈ ਪਰਮਾਨੰਦਾ। ਸਾਧ ਕੈ ਸੰਗਿ ਨਾਹੀ ਹਉ ਤਾਪੁ, ਸਾਧ ਕੈ ਸੰਗਿ ਤਜੈ ਸਭੁ ਆਪੁ। ਆਪੇ ਜਾਨੈ ਸਾਧ ਬਡਾਈ, ਨਾਨਕ ਸਾਧ ਪ੍ਰਭੂ ਬਨਿ ਆਈ। ਸਾਧਸੰਗਿ ਦੁਸਮਨ ਸਭਿ ਮੀਤ, ਸਾਧੂ ਕੈ ਸੰਗਿ ਮਹਾ ਪੁਨੀਤ। ਸਾਧਸੰਗਿ ਕਿਸ ਸਿਉ ਨਹੀ ਬੈਰੁ, ਸਾਧ ਕੈ ਸੰਗਿ ਨ ਬੀਗਾ ਪੈਰੁ। ਸਾਧ ਕੈ ਸੰਗਿ ਨਾਹੀ ਕੋ ਮੰਦਾ, ਸਾਧਸੰਗਿ ਜਾਨੈ ਪਰਮਾਨੰਦਾ। ਸਾਧਸੰਗਿ ਨਾਹੀ ਹਉ ਤਾਪੁ, ਸਾਧ ਕੈ ਸੰਗਿ ਤਜੈ ਸਭੁ ਆਪੁ। ਆਪੇ ਜਾਨੈ ਸਾਧ ਬਡਾਈ, ਨਾਨਕ ਸਾਧ ਪ੍ਰਭੂ ਬਨਿ ਆਈ। ਆਪੇ ਜਾਨੈ ਸਾਧ ਬਡਾਈ, ਨਾਨਕ ਸਾਧ ਪ੍ਰਭੂ ਬਨਿ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਸਾਧਸੰਗਿ ਦੁਸਮਨ ਸਭ ਮੀਤ, ਸਾਧੂ ਕੇ ਸੰਗ ਮਹਾ ਪੁਨੀਤ। ਇੱਕ ਭਗਤ ਜਨ, ਇੱਕ ਸਾਧੂ ਜਨ, ਗੁਰੂ ਜਨ ਦੀ ਜਿਹੜੀ ਸੰਗਤ ਹੈ ਨਾ, ਉਹ 'ਚ ਬੜੀ ਬਰਕਤ ਹੈ। ਜਦੋਂ ਇਹੋ ਜਿਹੀ ਸੰਗਤ ਪ੍ਰਾਪਤ ਹੋ ਜਾਂਦੀ ਹੈ ਤੇ ਜਿਹੜੇ ਦੁਸ਼ਮਣ ਹਨ, ਉਹ ਵੀ ਮਿੱਤਰ ਬਣ ਜਾਂਦੇ ਹਨ। ਤੇ ਸਾਧ ਕੇ ਸੰਗ ਮਹਾ ਪੁਨੀਤ, ਇੱਕ ਤਾਂ ਹੁੰਦਾ ਨਾ ਪਵਿੱਤਰ, ਇੱਕ ਹੁੰਦਾ ਪੁਨੀਤ, ਇੱਕ ਹੁੰਦਾ ਮਹਾ ਪੁਨੀਤ, ਯਾਨੀ ਕਿ ਬਿਲਕੁਲ ਮੈਲ ਨਹੀਂ ਰਹਿੰਦੀ, ਇੱਕਦਮ ਆਪਣੀ ਜਿਹੜੀ ਆਤਮਾ ਹੈ ਉਹ ਪੂਰਨ ਤੇ ਪਵਿੱਤਰ ਤੇ ਪੁਨੀਤ ਹੋ ਜਾਂਦੀ, ਮਹਾ ਪੁਨੀਤ ਹੋ ਜਾਂਦੀ ਹੈ। ਸਾਧਸੰਗਿ ਕਿਸ ਸਿਉ ਨਹੀਂ ਬੈਰ, ਫਿਰ ਕਿਸੇ ਨਾਲ ਬੈਰ ਨਹੀਂ ਰਹਿੰਦਾ, ਕਿਉਂਕਿ ਬੈਰ ਹੋਣ ਲਈ ਦੋ ਤਾਂ ਹੋਣੇ ਚਾਹੀਦੇ ਨੇ। ਜਦੋਂ ਸਾਧ ਸੰਗਤ ਦੀ ਬਰਕਤ ਨਾਲ ਏਕ ਓੰਕਾਰ ਨਾਲ ਹੀ ਆਤਮਾ ਲੀਨ ਹੋ ਗਈ, ਤੇ ਫਿਰ ਕਿਸੇ ਨਾਲ ਬੈਰ ਕਿਉਂ ਹੋਊਗਾ? ਸਾਧ ਕੇ ਸੰਗ ਨ ਬੀਗਾ ਪੈਰ, ਫਿਰ ਉਸ ਰੋਸ਼ਨੀ ਦੇ ਵਿੱਚ ਗਲਤ ਪਾਸੇ ਕਦਮ ਕਦੇ ਵੀ ਨਹੀਂ ਇਨਸਾਨ ਉਠਾਉਂਦਾ। ਸਾਧ ਕੇ ਸੰਗ ਨਾਹੀ ਕੋ ਮੰਦਾ, ਸਾਧ ਸੰਗ ਜਾਣੇ ਪਰਮਾਨੰਦਾ। ਜਦੋਂ ਚਾਰੇ ਪਾਸੇ ਏਕ ਓੰਕਾਰ ਹੀ ਏਕ ਓੰਕਾਰ ਦਿਖੂਗਾ, ਇਹੋ ਜਿਹੀ ਸੰਗਤ ਦੇ ਬਰਕਤ ਨਾਲ ਤੇ ਫਿਰ ਕੋਈ ਮੰਦਾ ਕਿਉਂ ਦਿਖੂਗਾ? ਫਿਰ ਸਾਰੀ ਕਾਇਨਾਤ ਪਰਮਾਤਮਾ ਦਾ ਰੂਪ ਦਿਖੂਗੀ ਨਾ। ਸਾਧਸੰਗਿ ਜਾਨੇ ਪਰਮਾਨੰਦਾ, ਫਿਰ ਤਾਂ ਚਾਰੇ ਪਾਸੇ ਪਰਮਾਨੰਦਾ ਹੀ ਪਰਮਾਨੰਦਾ। ਏਕ ਓੰਕਾਰ ਵਾਹਿਗੁਰੂ, ਏਕ ਓੰਕਾਰ ਵਾਹਿਗੁਰੂ ਨਜ਼ਰ ਆਂਦਾ ਹੈ। ਸਾਧ ਕੇ ਸੰਗ ਨਾਹੀ ਹਉ ਤਾਪ। ਆਪਾਂ ਕਹਿੰਦੇ ਨਾ ਤਾਪਮਾਨ ਚੜ੍ਹ ਗਿਆ ਸਰੀਰ ਨੂੰ, ਬੁਖਾਰ ਚੜ੍ਹ ਗਿਆ। ਅੱਜ ਆਪਾਂ ਕਹਿ ਦਿੰਦੇ ਕਿ ਮੌਸਮ ਬੜਾ ਗਰਮ ਹੈ। ਇੱਕ ਅਹੰਕਾਰ ਦਾ ਤਾਪ ਹੈ ਨਾ ਜਿਹੜਾ ਅੰਦਰੋਂ ਅੰਦਰ ਆਪਾਂ ਨੂੰ ਸਾੜਦਾ ਹੈ। ਤੇ ਉਸ ਤਾਪ ਤੋਂ ਮੁਕਤੀ ਮਿਲਦੀ ਹੈ ਗੁਰੂ ਜਨਾਂ ਦੀ, ਭਗਤ ਜਨਾਂ ਦੀ, ਸਾਧ ਜਨਾਂ ਦੀ ਸੰਗਤ ਨਾਲ। ਸਾਧ ਕੇ ਸੰਗ ਤਜੈ ਸਭ ਆਪ। ਜਿਹੜੀ ਆਪਾ ਭਾਵ ਦੀ ਦ્વੈਤ ਭਾਵ ਹੈ ਨਾ, ਅਹੰਕਾਰ ਭਾਵ, ਉਹ ਸਾਰੀ ਦੀ ਸਾਰੀ ਇਨਸਾਨ ਤਜ ਲੈਂਦਾ ਹੈ, ਯਾਨੀ ਛੱਡ ਦਿੰਦਾ ਹੈ। ਆਪੇ ਜਾਣੇ ਸਾਧ ਬਡਾਈ, ਨਾਨਕ ਸਾਧ ਪ੍ਰਭੂ ਬਨਿ ਆਈ। ਜਿਹੜੀ ਸਾਧ ਦੀ ਵਡਿਆਈ ਹੈ ਨਾ, ਉਹ ਪ੍ਰਭੂ ਹੀ ਦੱਸ ਸਕਦੇ ਹਨ, ਕਿਉਂਕਿ ਸਾਧ ਦੀ ਜਿਹੜੀ ਆਤਮਾ ਹੈ, ਭਗਤ ਜਨ ਦੀ, ਗੁਰੂ ਜਨ ਦੀ ਆਤਮਾ ਹੈ, ਉਹ ਇੱਕ ਓੰਕਾਰ ਵਾਹਿਗੁਰੂ ਨਾਲ ਲੀਨ ਹੋ ਚੁੱਕੀ ਹੈ। ਤੇ ਆਪਾਂ ਆਪਣੀ ਤੁੱਛ ਬੁੱਧੀ ਨਾਲ ਉਸ ਸੰਗਤ ਦੀ ਵਡਿਆਈ ਜਾਂ ਸਾਧੂ ਜਨ ਦੀ, ਭਗਤ ਜਨ ਦੀ ਵਡਿਆਈ ਆਪਾਂ ਕਰਨ ਜੋਗੇ ਨਹੀਂ ਹੁੰਦੇ। ਨਾਨਕ ਸਾਧ ਪ੍ਰਭੂ ਬਨਿ ਆਈ, ਜਿਹੜੇ ਭਗਤ ਜਨ ਹੈ, ਸਾਧ ਜਨ ਹੈ, ਉਹ ਪ੍ਰਭੂ ਨਾਲ, ਇੱਕ ਓੰਕਾਰ ਵਾਹਿਗੁਰੂ ਨਾਲ ਇੱਕ ਮਿੱਕ ਹੋਏ ਹੁੰਦੇ ਹਨ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।